ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਕਰਨੀ ਬਹੁਤ ਮਹਿੰਗੀ ਪੈਂਦੀ ਹੈ, ਕਿਉਂਕਿ ਇੰਟਰਨੈਟ ਤੋਂ ਬਿਨਾਂ ਵੀ ਨਹੀਂ ਸਰਦਾ ਅਤੇ ਜੇਕਰ ਇੰਟਰਨੈਟ ਵਾਲਾ ਪਲਾਨ ਅਸੀਂ ਰੀਚਾਰਜ ਕਰਵਾਉਣਾ ਹੋਵੇ ਤਾਂ ਫਿਰ ਲਗਭਗ ਨੌ ਸੌ ਰੁਪਈਏ ਚੁਰਾਸੀ ਦਿਨ ਦੇ, ਮਤਲਬ ਕਿ ਤਿੰਨ ਸੌ ਰੁਪਈਏ ਮਹੀਨੇ ਦਾ ਇੱਕ ਸਿੰਮ ਸਾਨੂੰ ਪੈਂਦਾ ਹੀ ਪੈਂਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਜੇਕਰ ਤੁਸੀਂ ਇੱਕ ਤੋਂ ਵਧੇਰੇ ਸਿੰਮ ਵਰਤਦੇ ਹੋ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ, ਕੋਈ ਇਹੋ ਜਿਹਾ ਵਿਅਕਤੀ ਹੈਗਾ ਜਿਸ ਨੂੰ ਇੰਟਰਨੈਟ ਦੀ ਬਹੁਤੀ ਜ਼ਿਆਦਾ ਲੋੜ ਨਹੀਂ ਹੈ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੰਟਰਨੈਟ ਦਾ ਬਹੁਤ ਹੀ ਸਸਤਾ ਪਲਾਨ, ਬਹੁਤ ਹੀ ਸਸਤੇ ਪਲਾਨ ਦੇਖਾਂਗੇ, ਜਿਸ ਦੇ ਨਾਲ ਅਸੀਂ ਲਗਭਗ ਡੇਢ ਸੌ ਰੁਪਏ ਮਹੀਨਾ ਖਰਚ ਕਰਕੇ ਆਪਣੇ ਮੋਬਾਈਲ ਨੂੰ ਚਾਲੂ ਰੱਖ ਸਕਦੇ ਹਾਂ ਜਾਂ ਫਿਰ ਆਪਣੇ ਮੋਬਾਈਲ ਦੀ ਵਰਤੋਂ ਕਰ ਸਕਦੇ ਹਾਂ। ਤਾਂ ਫਿਰ ਅੱਜ ਦੀ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਹੋਵੇਗੀ ਨਾ ਇਹ ਬੜੇ ਕੰਮ ਦੀ ਵੀਡੀਓ। ਤਾਂ ਫਿਰ ਜੇਕਰ ਤੁਸੀਂ ਵੀ ਸਸਤਾ ਰੀਚਾਰਜ ਕਰਵਾਉਣਾ ਚਾਹੁੰਦੇ ਹੋ, ਸਸਤੇ ਰੀਚਾਰਜ ਦੇ ਪਲਾਨ ਦੇਖਣਾ ਚਾਹੁੰਦੇ ਹੋ, ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਵੀਡੀਓ, ਸਾਡੀ ਖਬਰਾਂ ਸਾਡੀ ਵੈਬਸਾਈਟ ਬਾਈ ਜੀ ਪੰਜਾਬੀ ਡੋਟ ਇਨ ਦੇ ਉੱਪਰ ਵੀ ਦੇਖ ਸਕਦੇ ਹੋ। ਤਾਂ ਆਓ ਫਿਰ ਸਭ ਤੋਂ ਪਹਿਲਾਂ ਆਪਾਂ ਏਅਰਟੈਲ ਦੇ ਸਿੰਮ ਦੀ ਗੱਲ ਕਰ ਲੈਂਦੇ ਹਾਂ। ਜੇਕਰ ਤੁਹਾਡੇ ਕੋਲ ਏਅਰਟੈਲ ਦਾ ਸਿੰਮ ਹੈਗਾ ਅਤੇ ਤੁਸੀਂ ਸਸਤਾ ਰੀਚਾਰਜ ਦਾ ਪਲਾਨ ਕਰਵਾਉਣਾ ਚਾਹੁੰਦੇ ਹੋ ਆਪਣੇ ਲਈ ਜਾਂ ਫਿਰ ਆਪਣੇ ਕਿਸੇ ਪਰਿਵਾਰਕ ਮੈਂਬਰ ਦੇ ਲਈ, ਤਾਂ ਫਿਰ ਏਅਰਟੈਲ ਦੇ ਕੋਲ ਇੱਕ ਚਾਰ ਸੌ ਉਣਹੱਤਰ ਰੁਪਈਏ ਦਾ ਬਹੁਤ ਸਸਤਾ ਪਲਾਨ ਹੈ। ਚੁਰਾਸੀ ਦਿਨ ਦੀ ਇਸ ਦੀ ਵੈਲਿਡਿਟੀ ਹੈ ਅਤੇ ਨੌ ਸੌ ਐਸ ਐਮ ਐਸ ਤੁਹਾਨੂੰ ਇਸ ਦੇ ਨਾਲ ਮਿਲਣਗੇ। ਪਰੰਤੂ ਇੱਕ ਗੱਲ ਯਾਦ ਰੱਖਿਓ ਕਿ ਇਸ ਪੈਕ ਦੇ ਵਿੱਚ ਇੰਟਰਨੈਟ ਨਹੀਂ ਹੈਗਾ ਅਤੇ ਜੇਕਰ ਤੁਹਾਨੂੰ ਇੰਟਰਨੈਟ ਦੀ ਵੀ ਜ਼ਰੂਰਤ ਹੈ ਤਾਂ ਵੀ ਇੱਕ ਬਹੁਤ ਸਸਤਾ ਪਲਾਨ ਏਅਰਟੈਲ ਸਾਨੂੰ ਦੇ ਰਹੀ ਹੈ ਇਸ ਵਕਤ। ਇਸ ਦੇ ਵਿੱਚ ਸੱਤ ਜੀ ਬੀ ਸਾਨੂੰ ਇੰਟਰਨੈਟ ਮਿਲ ਰਿਹਾ ਹੈ ਅਤੇ ਚੁਰਾਸੀ ਦਿਨ ਦੀ ਇਸ ਦੀ ਵੈਲਿਡਿਟੀ ਹੋਵੇਗੀ ਅਤੇ ਪੰਜ ਸੌ ਅੜਤਾਲੀ ਰੁਪਈਏ ਦੇ ਵਿੱਚ ਤੁਸੀਂ ਚੁਰਾਸੀ ਦਿਨ ਇਹਨਾਂ ਸੇਵਾਵਾਂ ਦਾ ਫਾਇਦਾ ਲੈ ਸਕਦੇ ਹੋ। ਇਸ ਦੇ ਨਾਲ ਹੀ ਹੁਣ ਆਪਾਂ ਜੇਕਰ ਜੀਓ ਦੀ ਗੱਲ ਕਰ ਲਈਏ, ਕਿਉਂਕਿ ਜੀਓ ਦੇ ਸਿੰਮ ਵੀ ਅੱਜਕੱਲ੍ਹ ਬਹੁਤ ਲੋਕਾਂ ਦੇ ਕੋਲ ਨੇ, ਤਾਂ ਫਿਰ ਜੀਓ ਦੇ ਸਿੰਮ ਦੇ ਵਿੱਚ ਜੇਕਰ ਤੁਸੀਂ ਸਸਤਾ ਪਲਾਨ ਕਰਨਾ ਤਾਂ ਏਅਰਟੈਲ ਦੇ ਨਾਲੋਂ ਵੀ ਸਸਤਾ ਪਲਾਨ ਚੁਰਾਸੀ ਦਿਨ ਵਾਲਾ ਜੀਓ ਦੇ ਸਿੰਮ ਦੇ ਵਿੱਚ ਮੌਜੂਦ ਹੈ। ਉਹ ਹੈ ਚਾਰ ਸੌ ਅੜਤਾਲੀ ਰੁਪਈਏ ਦਾ ਪਲਾਨ। ਇਸ ਦੇ ਵਿੱਚ ਅਨਲਿਮਟਿਡ ਤੁਹਾਨੂੰ ਕਾਲਾਂ ਮਿਲਣਗੀਆਂ। ਏਅਰਟੈਲ ਦੇ ਦੋਨੋਂ ਜਿਹੜੇ ਪਲਾਨ ਦੱਸੇ ਸੀ ਆਪਾਂ, ਉਹਨਾਂ ਦੇ ਵਿੱਚ ਵੀ ਅਨਲਿਮਟਿਡ ਕਾਲਾਂ ਤਾਂ ਹੈ ਹੀ ਹੈ, ਫੋਨ ਤੁਹਾਡਾ ਚੱਲਦਾ ਰਹੇਗਾ, ਤੁਸੀਂ ਫੋਨ ਦੇ ਉੱਪਰ ਕਾਲ ਸੁਣ ਸਕਦੇ ਹੋ, ਕਰ ਸਕਦੇ ਹੋ। ਸੋ ਜੀਓ ਦੇ ਇਸ ਚਾਰ ਸੌ ਅੜਤਾਲੀ ਰੁਪਈਏ ਵਾਲੇ ਪਲਾਨ ਦੇ ਵਿੱਚ ਤੁਹਾਨੂੰ ਅਨਲਿਮਟਿਡ ਕਾਲਾਂ ਮਿਲਣਗੀਆਂ, ਇਸ ਦੇ ਨਾਲ ਹੀ ਚੁਰਾਸੀ ਦਿਨ ਦੀ ਵੈਲਿਡਿਟੀ ਵੀ ਮਿਲ ਰਹੀ ਹੈ। ਅਤੇ ਜੀਓ ਦੇ ਵੱਲੋਂ ਲਗਭਗ ਗਿਆਰਾਂ ਮਹੀਨੇ ਦਾ ਵੀ ਇੱਕ ਸਸਤਾ ਰੀਚਾਰਜ ਦਾ ਪਲਾਨ ਹੈਗਾ, ਤਿੰਨ ਸੌ ਛੱਤੀ ਦਿਨ ਦੀ ਉਸਦੀ ਵੈਲਿਡਿਟੀ ਹੋਵੇਗੀ, ਜੋ ਸਸਤਾ ਪਵੇਗਾ ਤੁਹਾਨੂੰ। ਉਸ ਦੇ ਵਿੱਚ ਵੀ ਅਨਲਿਮਟਿਡ ਵੋਇਸ ਕਾਲ ਤੁਹਾਨੂੰ ਮਿਲੇਗੀ ਅਤੇ ਇਹ ਪਲਾਨ ਕੇਵਲ ਤੁਸੀਂ ਸਤਾਰਾਂ ਸੌ ਅੜਤਾਲੀ ਰੁਪਈਏ ਦੇ ਵਿੱਚ ਲੈ ਸਕਦੇ ਹੋ। ਸੋ ਚਾਰ ਸੌ ਅੜਤਾਲੀ ਰੁਪਈਏ ਦਾ ਚੁਰਾਸੀ ਦਿਨ ਵਾਲਾ ਅਨਲਿਮਟਿਡ ਕਾਲਾਂ ਵਾਲਾ ਜੀਓ ਦਾ ਪਲਾਨ ਵੀ ਮੇਰੇ ਹਿਸਾਬ ਨਾਲ ਬਹੁਤ ਸਸਤਾ ਪੈ ਰਿਹਾ ਹੈ ਉਹਨਾਂ ਲਈ, ਖਾਸ ਕਰਕੇ ਜਿਨ੍ਹਾਂ ਨੇ ਆਪਣੇ ਫੋਨ ਦਾ ਨੰਬਰ ਕੇਵਲ ਚਾਲੂ ਰੱਖਣਾ, ਕਿਉਂਕਿ ਅੱਜ ਕੱਲ੍ਹ ਇੱਕ ਤੋਂ ਵਧੇਰੇ ਸਿੰਮ ਸਾਡੇ ਕੋਲ ਹੁੰਦੇ ਨੇ, ਜਾਂ ਫਿਰ ਤੁਹਾਡੇ ਪਰਿਵਾਰਕ ਮੈਂਬਰ ਕੋਈ ਕੋਈ ਬਜ਼ੁਰਗ ਹੈਗਾ ਘਰ ਦੇ ਵਿੱਚ ਜਿਸ ਨੂੰ ਇੰਟਰਨੈਟ ਦੀ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਉਹ ਵੀ ਇਹ ਪਲਾਨ ਲੈ ਸਕਦੇ ਆ। ਇਸ ਪਲਾਨ ਦੇ ਨਾਲ ਜੇਕਰ ਥੋੜ੍ਹੀ ਜਿਹੀ ਇੰਟਰਨੈਟ ਦੀ ਵਰਤੋਂ ਕਰਨੀ ਹੋਵੇ ਤਾਂ ਅਸੀਂ ਵੀਹ, ਤੀਹ, ਪੰਜਾਹ ਰੁਪਏ ਵਾਲੇ ਇਸ ਤਰ੍ਹਾਂ ਦੇ ਇੰਟਰਨੈਟ ਦੇ ਪਲਾਨ ਵੀ ਆਉਂਦੇ ਨੇ, ਉਹ ਪਲਾਨ ਲੈ ਕੇ ਆਪਾਂ ਇਸ ਦੇ ਨਾਲ ਹੀ ਥੋੜ੍ਹੇ ਬਹੁਤੇ ਇੰਟਰਨੈਟ ਦੀ ਵਰਤੋਂ ਵੀ ਆਪਾਂ ਕਰ ਸਕਦੇ ਹਾਂ, ਕਿਉਂਕਿ ਇੰਟਰਨੈਟ ਅੱਜ ਕੱਲ੍ਹ ਸਾਡੇ ਕੋਲ ਵਾਈਫਾਈ ਵਾਲਾ ਵੀ ਮੌਜੂਦ ਹੁੰਦਾ ਹੈ। ਸੋ ਸਾਡੇ ਮੋਬਾਈਲ ਫੋਨ ਦੇ ਉੱਪਰ ਚੁਰਾਸੀ ਦਿਨ ਦੀ ਵੈਲਿਡਿਟੀ ਦੇ ਵਿੱਚ ਅਸੀਂ ਡੇਢ ਜੀ ਬੀ, ਦੋ ਜੀ ਬੀ ਇੰਟਰਨੈਟ ਪਵਾਉਣ ਦੀ ਸਾਨੂੰ ਸਾਰੇ ਸਿੰਮਾਂ ਦੇ ਉੱਪਰ ਲੋੜ ਨਹੀਂ ਪੈਂਦੀ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰੋ ਅਤੇ ਸਾਡੀਆਂ ਖਬਰਾਂ ਨੂੰ ਬਾਈ ਜੀ ਪੰਜਾਬੀ ਡੋਟ ਇਨ ਵੈਬਸਾਈਟ ਦੇ ਉੱਪਰ ਵੀ ਜਾ ਕੇ ਦੇਖਦੇ ਰਹੋ। ਸੋ ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।